ਉਹ ਬਾਈ ਆ ਇਨਸਾਨ ਨਹੀਂ ਸੀ, ਪਾਗਲ ਸੀ, ਦਰਿੰਦਾ ਸੀ, ਸ਼ੈਤਾਨ ਸੀ, ਪਤਾ ਨਹੀਂ ਕੀ ਸੀ ਯਾਰ। ਆਪਣੇ ਹੀ ਦੋਸਤਾਂ ਨੂੰ ਖਤਮ ਕਰਕੇ ਉਹਨਾਂ ਦੇ ਅੰਗ ਖਾ ਜਾਂਦਾ ਸੀਗਾ। ਹਾਂਜੀ ਦੋਸਤੋ, ਇਹ ਬੰਦਾ ਹੈ america ਦਾ, ਜਿਹਦਾ ਨਾਮ ਸੀ jeffry dahmer। ਇਹ ਹਰ ਰੋਜ਼ ਰਾਤ ਨੂੰ ਸ਼ਿਕਾਰ ਤੇ ਨਿਕਲਦਾ, ਕਲੱਬ ਮੂਹਰੇ ਜਾਂਦਾ ਜਾਂ ਠੇਕੇ ਮੂਹਰੇ ਜਾਂਦਾ, ਉੱਥੇ ਜਾ ਕੇ ਆਪਣੇ ਨਵੇਂ ਦੋਸਤ ਬਣਾਉਂਦਾ, ਉਹਨਾਂ ਨੂੰ ਘਰੇ ਲਿਆਉਂਦਾ, ਉਹਨਾਂ ਨਾਲ ਪੈਗ ਪੁੱਗ ਲਾਉਂਦਾ ਤੇ ਉਹਨਾਂ ਦੇ ਪੈਗ ਵਿੱਚ ਦਵਾਈ ਦਵਾਈ ਘੋਲ ਦਿੰਦਾ ਸੀਗਾ ਤੇ ਉਹ ਬੇਹੋਸ਼ ਹੋ ਜਾਂਦੇ ਤੇ ਫਿਰ ਉਹਨਾਂ ਦਾ ਬਲਾਤਕਾਰ ਕਰਦਾ। ਇਦੋਂ ਬਾਅਦ ਜੋ ਤੁਸੀਂ ਗੱਲ ਸੁਣੋਗੇ ਤਾਂ ਤੁਸੀਂ ਬਿਲਕੁਲ ਹੀ ਹੈਰਾਨ ਹੋ ਜਾਓਗੇ। ਪਤਾ ਕੀ ਕਰਦਾ ਸੀ ਉਹਨਾਂ ਨਾਲ? ਉਹਨਾਂ ਦੀ ਚੀਰ ਫਾੜ ਕਰਕੇ ਉਹਨਾਂ ਦੇ ਸਰੀਰ ਦੇ ਅੰਗ ਕੱਢ ਲੈਂਦਾ ਸੀ। ਕਿਸੇ ਦਾ ਲੀਵਰ ਕੱਢ ਲਿਆ, ਕਿਸੇ ਦਾ ਦਿਲ ਕੱਢ ਲਿਆ, ਕਿਸੇ ਦੀ ਕਿਡਨੀ ਕੱਢ ਲਈ, ਕਿਸੇ ਦਾ ਕੁਛ ਤੇ ਕਿਸੇ ਦਾ ਕੁਛ। ਤੇ ਪਤਾ ਫਿਰ ਉਹਨਾਂ ਦਾ ਕੀ ਕਰਦਾ ਸੀਗਾ? ਉਹਨਾਂ ਨੂੰ ਫਰਿੱਜ ਵਿੱਚ ਲਾਉਂਦਾ ਸੀਗਾ। ਪਤਾ ਕਿਉਂ? ਕਿਉਂਕਿ ਬਸ ਉਹਨੂੰ ਦੇਖਣੀ ਪਸੰਦ ਸੀਗਾ, ਉਹਨੂੰ ਲੋਕਾਂ ਦੇ ਸਰੀਰਾਂ ਦੇ ਅੰਗ ਨੂੰ ਦੇਖ ਕੇ ਖੁਸ਼ੀ ਮਿਲਦੀ ਸੀ। ਬਸ ਇਸੇ ਕਰਕੇ ਉਹ ਨਵੇਂ ਦੋਸਤ ਬਣਾਉਂਦਾ ਤੇ ਉਹਨਾਂ ਨੂੰ ਖਤਮ ਕਰਕੇ ਘਰੇ ਲਿਆ ਕੇ ਉਹਨਾਂ ਦੇ ਅੰਗ ਕੱਢ ਲੈਂਦਾ ਸੀਗਾ। ਪਰ ਬਾਅਦ ਵਿੱਚ ਇਹਨੂੰ ਪੁਲਿਸ ਨੇ ਫੜ ਲਿਆ ਸੀ। ਇਹਨੇ ਪਤਾ ਨਹੀਂ ਕਿੰਨੇ ਕੁ ਮਾਸੂਮ ਲੋਕਾਂ ਨੂੰ ਖਤਮ ਕੀਤਾ ਹੈ। ਜਦ ਇਹ ਖਬਰ america ਦੇ ਸਾਹਮਣੇ ਆਈ ਸੀ ਤਾਂ ਇਹਨੇ ਸਾਰੇ ਲੋਕਾਂ ਨੂੰ ਹੈਰਾਨ ਕਰਕੇ ਰੱਖਤਾ ਸੀ।